ਮਿਲਣ ਨਹੀਂ ਦਿੱਤਾ। ਤੇ ਹਰਪਾਲ ਆਇਆ ਅੱਗੇ, ਮੈਂ ਉਹਨੂੰ ਆਖਿਆ, ਤੂੰ ਅੱਗੇ ਵੀ ਸਾਡੇ ਨਾਲ ਬੜੀ ਬਦਸਲੂਕੀ ਕੀਤੀ, ਤੂੰ ਅੱਜ ਵੀ ਤੇਰੇ ਮੁੰਡੇ ਨੇ ਪੰਜਾਬ 'ਚ ਅੱਗ ਲਾਈ ਹੈ।
ਤੇਰੇ ਮੁੰਡੇ ਨੇ ਸਾਰੇ ਪੰਜਾਬ ਨੂੰ ਅੱਗ ਲਾਤੀ।
ਕੀ ਭਗਵੰਤ ਮਾਨ ਨੇ ਤੇ ਤੁਹਾਡੇ ਇੱਥੇ ਨਸ਼ੇ ਖਾ ਖਾ ਰੋਜ਼ ਮਰਦੇ, ਉਹ ਅੱਗ ਕਿੱਥੇ ਜਾਂਦੀ? ਨਸ਼ਾ ਵੇਚਦੇ, ਉਹ ਕਿਉਂ ਨਹੀਂ ਫੜਦੇ? ਕਹਿੰਦਾ ਕਰੋੜਾਂ ਰੁਪਈਆ ਇਕੱਠਾ ਕਰ ਲਿਆ। ਮੈਂ ਕਿਹਾ ਕੋਈ
ਤੇਰੀ ਕਮਾਈ ਬੜੀ ਕਮਾਈ ਹੋ
ਕਰ ਲਿਆ। ਮੈਂ ਕਿਹਾ ਕੋਈ ਪ੍ਰੂਫ ਦੇ, ਦੱਸ ਸਾਨੂੰ ਆਣ ਕੇ ਕਿੱਥੋਂ ਹੀ ਕਰੋੜਾਂ ਰੁਪਈਆ ਇਕੱਠਾ ਕੀਤਾ। ਕਰਾਇਆ, ਜੋ ਮਰਜ਼ੀ ਲਿਖੀ ਜਾਣ ਉਹਦੀ ਕਿਰਦਾਰ ਕੁਸ਼ੀ ਕਰਨ ਲਈ, ਪਰ ਵਾਹਿਗੁਰੂ ਦਾ ਉਹਦੇ ਹੱਥ ਹੈ, ਉਹ ਚੜ੍ਹਦੀ ਕਲਾ 'ਚ ਹੈ ਤੇ ਚੜ੍ਹਦੀ 'ਚ ਰਹੂਗਾ।
ਕਹਿਣਾ ਚਾਹੀਦਾ।
ਵੇਖੋ, ਅੱਜ ਪੇਸ਼ੀ ਤੇ ਲਿਆਂਦੇ ਗਏ, ਸਾਰਿਆਂ ਦੇ ਪਰਿਵਾਰ ਆਏ, ਸਾਰਿਆਂ ਨੂੰ ਬੜੀ ਆਸ ਸੀ ਵੀ ਅਸੀਂ ਮਿਲਾਂਗੇ। ਇਹਨਾਂ ਨੇ ਕਿਹਾ ਜੀ ਚੁੱਪ ਕਰਕੇ ਬੈਠੋ, ਤੁਹਾਨੂੰ ਜਾਣ ਲੱਗੇ ਮਿਲਾਉਂਦੇ ਆ। ਉਦੋਂ ਇਹਨਾਂ ਗੱਡੀਆਂ 'ਚ ਧੱਕ ਧੱਕ ਕੇ ਵਾੜ ਤੇ ਕਿਸੇ ਨੂੰ ਇਹਨਾਂ ਮਿਲਣ ਨਹੀਂ ਦਿੱਤਾ। ਤੇ ਹਰਪਾਲ ਆਇਆ ਅੱਗੇ, ਮੈਂ ਉਹਨੂੰ ਆਖਿਆ, ਤੂੰ ਅੱਗੇ ਵੀ ਸਾਡੇ ਨਾਲ ਬੜੀ ਬਦਸਲੂਕੀ ਕੀਤੀ, ਤੂੰ ਅੱਜ ਕਿਸੇ ਮੁੰਡੇ ਨੂੰ ਗਰਦਨ ਨਹੀਂ ਘੁਮਾਉਣ ਦਿੱਤੀ। ਕਹਿੰਦਾ ਤੇਰੇ ਮੁੰਡੇ ਨੇ ਪੰਜਾਬ 'ਚ ਅੱਗ ਲਾਈ ਆ। ਮੈਂ ਕਿਹਾ ਮੇਰੇ ਮੁੰਡੇ ਦੀ ਅੱਗ ਤੇ 3 ਸਾਲ ਹੋ ਗਏ ਜੇ ਬੁਝੀ ਨਹੀਂ, ਜਿਹੜੀ ਭਗਵੰਤ ਮਾਨ ਨੇ ਤੇ ਤੁਹਾਡੇ ਇੱਥੇ ਨਸ਼ੇ ਖਾ ਖਾ ਰੋਜ਼ ਮਰਦੇ, ਉਹ ਅੱਗ ਕਿੱਥੇ ਜਾਂਦੀ ਹੈ? ਉਹ ਹਟਾਓ ਅੱਗ, ਕਿੱਥੇ ਤੁਹਾਡਾ ਕੰਟਰੋਲ? ਅੱਜ ਇੱਥੇ ਮੁੰਡਿਆਂ ਦੀ ਪੇਸ਼ੀ ਤੇ ਤੁਸੀਂ ਹਜ਼ਾਰਾਂ ਫੋਰਸ ਇੱਥੇ ਲਾਈ, ਤੇ ਜਦੋਂ ਨਸ਼ਾ ਵੇਚਦੇ ਉਹ ਕਿਉਂ ਨਹੀਂ ਫੜਦੇ? ਉਹ ਕਿ ਉਦੋਂ ਤੁਹਾਡੀ ਫੋਰਸ ਕਿੱਥੇ ਜਾਂਦੀ ਹੈ? ਕਹਿੰਦਾ ਕਰੋੜਾਂ ਰੁਪਈਆ ਇਕੱਠਾ ਕਰ ਲਿਆ। ਮੈਂ ਕਿਹਾ ਕੋਈ ਪ੍ਰੂਫ ਦੇ, ਦੱਸ ਸਾਨੂੰ ਆਣ ਕੇ ਕਿੱਥੋਂ ਹੀ ਕਰੋੜਾਂ ਰੁਪਈਆ ਇਕੱਠਾ ਕੀਤਾ। ਤੇ ਇਹ ਇਹਨਾਂ ਦਾ ਬਹੁਤ ਹੀ ਜ਼ਿਆਦਾ ਇਹਨਾਂ ਲੇਡੀਜ਼ ਨਾਲ ਬੁਰਾ ਵਿਵਹਾਰ ਕੀਤਾ ਵਾ। ਬਹੁਤ ਹੀ ਮਾੜੀ ਗੱਲ ਹੈ ਕਿ ਜੇ ਸਿੱਖਾਂ ਨਾਲ ਇੰਨਾ ਧੱਕਾ ਕਿ ਇੱਕ ਬੰਦੇ ਪੇਸ਼ੀ ਤੇ ਆਉਂਦੇ ਤੇ ਉਹਨਾਂ ਨੂੰ ਉਹਦਾ ਮੂੰਹ ਤੱਕ ਨਹੀਂ ਵੇਖਣ ਦਿੱਤਾ ਜਾਂਦਾ, ਫਿਰ ਹੋਰ ਵੱਧ ਵੱਧ ਕੋਈ ਧੱਕਾ ਨਹੀਂ ਹੋ ਸਕਦਾ।
ਇਹ ਕੀ ਮੰਗ ਕਰਦੇ ਤੁਸੀਂ ਜਿਸ ਤਰ੍ਹਾਂ ਲੇਡੀਜ਼ ਨੇ?
ਅਸੀਂ ਤਾਂ ਮੰਗ ਕਰਦੇ ਹਾਂ ਵੀ ਸਰਕਾਰ ਨੂੰ ਚਾਹੀਦਾ ਵੀ ਸਾਰਿਆਂ ਲਈ ਇੱਕੋ ਜਿਹਾ ਕਾਨੂੰਨ ਹੋਵੇ। ਜਿੱਦਾਂ ਹੁਣ ਸਾਰੇ ਬਾਕੀ ਪਰਿਵਾਰ ਆਉਂਦੇ ਕੋਈ ਪੇਸ਼ੀ ਤੇ ਉਹਨਾਂ ਦੇ ਪਰਿਵਾਰ ਨਹੀਂ ਮਿਲਦੇ, ਚਾਹੇ ਸਾਡੇ ਚੋਂ ਕਿਸੇ ਨੇ ਕੋਈ ਬਦਸਲੂਕੀ ਕੀਤੀ ਹੋਏ, ਕੋਈ ਨਾਅਰਾ ਲਾਇਆ ਹੋਏ, ਕੋਈ ਉੱਚੀ ਬੋਲਿਆ ਹੋਏ, ਫੇਰ ਇਹ ਆਖਣ। ਜਦੋਂ ਅਸੀਂ ਚੁੱਪਚਾਪ ਬੈਠੇ ਆ, ਚੁੱਪਚਾਪ ਮੁੰਡੇ ਆਏ ਆ, ਕਿਉਂ ਨਹੀਂ ਇਹਨਾਂ ਨੇ ਮਿਲਣ ਦਿੱਤਾ?
ਜਿਹੜਾ ਪ੍ਰਧਾਨ, ਉਹ ਜਿਹੜਾ ਬਾਜੇਕੇ ਉਹਨਾਂ ਦੇ ਨਾਲ ਦੇ ਸਾਥੀ, ਉਹਨਾਂ ਨੇ ਅੱਜ ਕੁਝ ਕਿਹਾ ਕਿ ਇਹ ਸਭ ਝੂਠੇ ਸਾਈਨ ਕਰਾਏ ਸਾਡੇ।
ਹਾਂਜੀ, ਉਹ ਸਾਰਿਆਂ ਨੇ ਕਿਹਾ ਵੀ ਕੋਰੇ ਪੇਪਰ ਤੇ ਸਾਡੇ ਕੋਲ ਝੂਠੇ ਸਾਈਨ ਕਰਾਏ ਆ। ਜੋ ਮਰਜ਼ੀ ਇਹ ਲਿਖੀ ਜਾਣ ਉਹਦੀ ਕਿਰਦਾਰ ਕੁਸ਼ੀ ਕਰਨ ਲਈ, ਪਰ ਵਾਹਿਗੁਰੂ ਦਾ ਉੱਤੇ ਹੱਥ ਹੈ, ਉਹ ਚੜ੍ਹਦੀ ਕਲਾ 'ਚ ਹੈ ਤੇ ਚੜ੍ਹਦੀ 'ਚ ਰਹੂਗਾ।
ਪਿਛਲੇ ਦਿਨਾਂ ਜੀ ਕਿ ਇਹ ਆ ਰਹੀ ਸੀ ਗੱਲਾਂ ਸਾਹਮਣੇ ਕਿ ਅੰਮ੍ਰਿਤਪਾਲ ਸਿੰਘ ਨੌਜਵਾਨਾਂ ਨੂੰ ਨਸ਼ਾ ਕਰਾਉਂਦੇ ਸੀ, ਉਹ ਫਸਾਉਂਦੇ ਸੀ, ਪਰ ਲੇਕਿਨ ਜੋ ਅੱਜ ਉਹ ਕਹਿ ਕੇ ਗਏ ਨੇ, ਉਹ ਕਾਫੀ ਉਲਟ ਹੈ ਜੀ ਉਹਨਾਂ ਤੋਂ।
ਨਹੀਂ, ਜੇ ਨਸ਼ੇੜੀ ਹੈ ਤੇ ਉਹਨੂੰ ਬੰਦ ਕਿਉਂ ਕੀਤਾ 3 ਸਾਲ? ਉਹਨੂੰ ਛੱਡਣ ਹੈ ਇੱਕ ਦੋ ਘੰਟੇ ਇੱਥੇ ਪੰਜਾਬ 'ਚ। ਨਸ਼ੇੜੀ ਕੋਲੋਂ ਕਿਉਂ ਡਰਦੀ ਹੈ ਇੰਨੀ ਸਰਕਾਰ? ਕਿਉਂ ਡਰੀ ਜਾਂਦੀ? ਨਸ਼ੇੜੀ ਬੰਦੇ ਕੋਲੋਂ ਤੇ ਕੋਈ ਡਰਦਾ ਹੀ ਨਹੀਂ। ਛੱਡਣ ਉਹਨੂੰ, ਇੱਕ ਵਾਰੀ ਛੱਡ ਕੇ ਵੇਖਣ ਵੀ ਨਸ਼ੇੜੀ ਹੈ ਕਿ ਨਹੀਂ ਨਸ਼ੇੜੀ।
ਨਸ਼ਾ ਵੇਚਣ ਵਾਸਤੇ ਉਹਨੂੰ ਅੰਦਰ ਰੱਖਿਆ।
ਨਸ਼ਾ ਵੇਚਣ ਵਾਸਤੇ, ਇਹਨਾਂ ਆਪਣਾ ਕਾਰੋਬਾਰ ਚਲਾਉਣ ਵਾਸਤੇ ਉਹ ਤੇ ਤੀਜੇ ਸਾਲ ਦੀ NSA ਲਾਈ ਆ, NSA ਵਧਾਈ ਤੀਜੇ ਸਾਲ ਦੀ, ਕਿਉਂਕਿ ਇਹਨਾਂ ਦਾ ਕਾਰੋਬਾਰ ਜਿਹੜਾ ਉਹ ਬੰਦ ਨਾ ਹੋਵੇ। ਖੁੱਲ੍ਹੇਆਮ ਚੱਲਦਾ, ਰੋਜ਼ ਲੋਕਾਂ ਮਾਵਾਂ ਦੇ ਪੁੱਤ ਮਰਦੇ। ਜਿੱਦਣ ਭਾਈ ਸਾਹਿਬ ਆਇਆ ਸੀ, ਕਿੱਦਾਂ ਮਾਵਾਂ ਅਸੀਸਾਂ ਦਿੰਦੀਆਂ, ਕਿੰਨੇ ਮਾਵਾਂ ਦੇ ਪੁੱਤ ਬਚੇ, ਉਦਣ ਹੀ ਜਾ ਕੇ ਪੁੱਛਦੇ ਹਰਪਾਲ ਹੋਣੀਂ ਕਿ ਅੱਜ ਪੰਜਾਬ 'ਚ ਸ਼ਾਂਤੀ ਹੈ ਕਿ ਹੁਣ ਸ਼ਾਂਤੀ ਹੈ?
ਇੱਕ ਸੀਨੀਅਰ ਅਫਸਰ ਲਈ ਇਸ ਤਰ੍ਹਾਂ ਟਿੱਪਣੀ ਕਰਨਾ, ਸਮਝਦੇ ਸਹੀ ਹੈ, ਇੱਕ ਲੇਡੀਜ਼ ਨਾਲ ਇਸ ਤਰ੍ਹਾਂ ਬੋਲਣਾ?
ਇਹਨਾਂ ਦੀ ਹੁਣ ਇਹ ਆਪਣੀ ਔਕਾਤ ਹੀ ਇਹਨਾਂ ਦੀ ਏਦਾਂ ਦੀ ਆ ਕਿ ਇਹ ਵਰਦੀ ਦੇ ਹੰਕਾਰ 'ਚ ਜਿਹੜੇ ਨਾ, ਇਹ ਇਹਨਾਂ ਨੂੰ ਵਰਦੀ ਦਾ ਹੰਕਾਰ ਚੜ੍ਹਿਆ ਵਾ ਤੇ ਕੋਈ ਨਹੀਂ, ਇਹ ਸਦਾ ਨਹੀਂ ਰਹਿਣਾ। ਇਹ ਵਾਹਿਗੁਰੂ ਨੇ ਸਭ ਦਾ ਸੱਚ ਦਾ ਸੱਚ ਦਾ ਨਿਤਾਰਾ ਕਰਨਾ ਹੀ।
ਅੰਮ੍ਰਿਤਪਾਲ ਸਿੰਘ ਦੀ ਇਨਸਿਕਿਉਰਿਟੀ ਕਿਉਂ ਮਹਿਸੂਸ ਕੀਤੀ ਜਾਂਦੀ ਵੀ ਅਸੁਰੱਖਿਅਤ ਕਿਉਂ ਮਹਿਸੂਸ ਕਰਦੀ ਸਰਕਾਰ ਉਹਨਾਂ ਤੋਂ?
ਹੈ?
ਸਰਕਾਰ
ਕਿਉਂ ਪਤਾ ਕਿਉਂ ਡਰਦੀ? ਸਾਨੂੰ ਤੇ ਸਮਝ ਹੀ ਨਹੀਂ ਆਉਂਦੀ ਵੀ ਕੀ ਅੰਮ੍ਰਿਤਪਾਲ ਕੋਲ।
ਲੋਕ ਤੁਹਾਨੂੰ ਬਹੁਤ ਚਾਹ ਰਹੇ।
ਲੋਕ ਚਾਹੁੰਦੇ ਆ ਨਾ, ਸੰਗਤ ਉਹਦੇ ਮਗਰ, ਤਾਂ ਸਰਕਾਰ ਡਰਦੀ ਆ।
ਠੀਕ ਹੈ ਜੀ।
ਇਹਨਾਂ ਨੂੰ ਆਪਣੀਆਂ ਕੁਰਸੀਆਂ ਦਾ ਡਰ ਪਿਆ ਵੀ ਸਾਰੀ ਸੰਗਤ ਉਹਦੇ ਮਗਰ ਵਾ ਤੇ ਅਸੀਂ ਤਾਂ ਡਰਦੇ ਆ, ਹੋਰ ਕੁਛ ਨਹੀਂ।